ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਦੀਆਂ ਖੁਸ਼ੀਆਂ ਲੈਣ ਵਾਸਤੇ, ਸਤਿਗੁਰੂ ਨੂੰ ਪੂਰਾ ਪ੍ਰਸੰਨ ਕਰਨ ਵਾਸਤੇ, ਹਰ ਇੱਕ ਚੀਜ਼ ਲੈਣ ਵਾਸਤੇ, ਮਨ ਇੱਛਤ ਫਲ ਪ੍ਰਾਪਤ ਕਰਨ ਵਾਸਤੇ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਕ ਸ਼ਬਦ ਉਚਾਰਿਆ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸੋ ਇਸ ਤਰ੍ਹਾਂ ਕਰਕੇ ਜੇ ਕਿਸੇ ਦਾ ਕੋਈ ਵੀ ਕੰਮ ਨਹੀਂ ਬਣ ਰਿਹਾ, ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਜੁਗਤੀ ਦੱਸੀ ਹੈ, ਵਿਧੀ ਦੱਸੀ ਹੈ ਵੀ ਜੇ ਤੁਸੀਂ ਫੇਲ ਹੀ ਹੁੰਦੇ ਜਾ ਰਹੇ ਹੋ, ਫੇਲ ਹੀ ਹੁੰਦੇ ਜਾ ਰਹੇ ਹੋ, ਕੋਈ ਕਾਰਜ ਨਹੀਂ ਬਣ ਰਿਹਾ, ਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਫਲਤਾ ਪ੍ਰਾਪਤ ਕਰਨ ਵਾਸਤੇ ਸਾਨੂੰ ਪੱਕੀ ਪੱਕੀ ਗਰੰਟੀ ਦੇ ਕੇ, ਪੂਰਾ ਪੂਰਾ ਵਿਸ਼ਵਾਸ ਦਿਵਾ ਕੇ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਕਿਹੜਾ ਸ਼ਬਦ? ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਆ ਦੋ ਤੁਕਾਂ ਨੇ, ਪਰ ਨਾਲ ਦੀ ਨਾਲ ਸਤਿਗੁਰੂ ਕੀ ਸੇਵਾ ਕਰਨੀ ਹੈ। ਸੇਵਾ ਕੀ ਹੈ? ਗੁਰੂ ਘਰ ਜਾਣਾ, ਜਿਹੜੇ ਸੰਗਤ ਦੇ ਕਾਰਜ ਨੇ, ਸੰਗਤ ਦੇ ਬੈਠਣ ਵਾਸਤੇ ਦਰੀਆਂ ਸਾਫ਼ ਕਰਨੀਆਂ, ਚਾਦਰਾਂ ਸਾਫ਼ ਕਰਨੀਆਂ ਦਰਬਾਰ ਸਾਹਿਬ ਦੇ ਵਿੱਚ, ਜਾਂ ਜੋ ਵੀ ਗੁਰੂ ਘਰ ਦਾ ਵਸਤਰ, ਲੀੜਾ ਵਸਤਰ ਜੋ ਧੋਣ ਵਾਲਾ ਹੈ, ਰੁਮਾਲਿਆਂ ਦੀਆਂ ਪ੍ਰੈਸਾਂ ਕਰਨੀਆਂ, ਸਾਫ਼ ਸਫਾਈ ਧੋਣਾ, ਸਾਰੀ ਚੀਜ਼ ਜਿੱਦਾਂ ਆਪਾਂ ਘਰ ਵਿੱਚ ਦੇਖਦੇ ਆ ਨਾ, ਇਸ ਤਰ੍ਹਾਂ ਗੁਰੂ ਘਰ ਦੇ ਜਾਣੀ ਸਾਰੇ ਗੁਰੂ ਘਰ ਦੇ ਵਿੱਚ ਉਹ ਚੀਜ਼ ਨੂੰ ਨਿਗਾਹ ਥਾਣੀ ਕੱਢਣਾ, ਫਿਰ ਜਾਂ ਉਹਨੂੰ ਮਨ ਵਿੱਚ ਕਰਨਾ ਵੀ ਇੱਥੇ ਆਹ ਕੰਮ ਕਰਨ ਵਾਲਾ ਹੈ, ਬਰਤਨ ਮਾਂਜਣ ਵਾਲਾ ਹੈ, ਜਾਂ ਕੋਈ ਪੱਖਾ ਖਰਾਬ ਹੈ, ਜਾਂ ਕੋਈ ਕੂਲਰ ਖਰਾਬ ਹੈ। ਇਹ ਛੋਟੇ ਛੋਟੇ ਕੰਮ ਨੇ ਜਿਹੜੇ ਤੁਸੀਂ ਕਰਾ ਸਕਦੇ ਹੋ, ਆਪਾਂ ਸਭ ਕਰਾ ਸਕਦੇ ਹਾਂ, ਕਰ ਸਕਦੇ ਹਾਂ। ਇਹਦੇ ਨਾਲ ਸੰਗਤ ਜੀ ਬਹੁਤ ਹੀ ਜ਼ਿਆਦਾ ਫਲ ਮਿਲਦਾ ਹੈ। ਜੇ ਕਿਸੇ ਤੋਂ ਕੋਈ ਵੀ ਜਪ ਨਾਮ ਸਿਮਰਨ ਨਹੀਂ ਹੁੰਦਾ, ਕਈਆਂ ਤੋਂ ਹੁੰਦਾ ਹੀ ਨਹੀਂ, ਉਹ ਸੇਵਾ ਜਿੰਨੀ ਮਰਜ਼ੀ ਕਰਾ ਲਵੋ, ਉਹ ਸੇਵਾ ਵਾਲੇ ਹੁੰਦੇ ਨੇ, ਉਹਨਾਂ ਦੀ ਅਵਸਥਾ ਸੇਵਾ ਵਾਲੀ ਹੁੰਦੀ ਹੈ। ਬਿਨ ਸੇਵਾ ਧ੍ਰਿਗ ਹੱਥ ਪੈਰ ਹੋ ਨਿਹਫਲ ਕਰਨੀ। ਕਹਿੰਦੇ ਜਿਹੜੇ ਬੰਦੇ ਹੱਥਾਂ ਨਾਲ ਸੇਵਾ ਨਹੀਂ ਕਰਦੇ ਨਾ, ਮਹਾਰਾਜ ਉਹਨਾਂ ਤੋਂ ਖੁਸ਼ ਨਹੀਂ ਹੁੰਦੇ ਗੇ। ਹੱਥਾਂ ਨਾਲ ਪਿਆਰਿਓ ਸੇਵਾ ਕਰਨੀ ਬਹੁਤ ਜ਼ਰੂਰੀ ਹੈ, ਪਰ ਇਹ ਨਹੀਂ ਆਪਾਂ ਨੂੰ ਸੋਚਣਾ ਚਾਹੀਦਾ ਕਿ ਸਾਡੇ ਕੱਪੜੇ ਖਰਾਬ ਹੋ ਜਾਣਗੇ ਤੇ ਇੱਦਾਂ ਸਾਡੇ ਹੱਥ ਖਰਾਬ ਹੋ ਜਾਣਗੇ ਤਰ੍ਹਾਂ ਤਰ੍ਹਾਂ ਦੇ, ਕਿਉਂਕਿ ਆਪਾਂ ਸਰੀਰ ਨਾਲ ਜ਼ਿਆਦਾ ਜੁੜ ਚੁੱਕੇ ਹਾਂ। ਗੁਰੂ ਸਾਹਿਬ ਦੀ ਸੇਵਾ ਤਾਂ ਦੇਖੋ, ਤੁਸੀਂ ਇਤਿਹਾਸ ਵਿੱਚ ਨਿਗਾਹ ਮਾਰ ਕੇ ਦੇਖੋ, ਸੱਚੇ ਪਾਤਸ਼ਾਹ ਮਹਾਰਾਜ ਨੂੰ ਸਿੰਘਾਂ ਨੇ, ਸਿੰਘਣੀਆਂ ਨੇ ਆਪਦੇ ਸਰੀਰ ਤੋਂ ਪਰਾਂ ਹੋ ਕੇ ਸਿਰ ਦੇ ਦੇ ਕੇ ਗੁਰੂ ਨੂੰ ਖੁਸ਼ ਕੀਤਾ। ਆਪਾਂ ਤਾਂ ਬਹੁਤ ਥੱਲੇ ਹਾਂ ਸੰਗਤ ਜੀ, ਅਸੀਂ ਕੁਛ ਵੀ ਨਹੀਂ ਹੈਗੇ। ਜਾਣੀ ਕਿ ਵੱਡੀਆਂ ਵੱਡੀਆਂ ਗੱਲਾਂ ਆਪਾਂ ਸੋਚਦੇ ਹਾਂ ਵੀ ਗੁਰੂ ਨੇ ਆਹ ਨਹੀਂ ਕੀਤਾ, ਪਰ ਸੱਚ ਜਾਣਿਓ ਅਸੀਂ ਹੈ ਇੰਨਾ ਗੁਰੂ ਵੱਲ ਤਵੱਜੋ ਦੇ ਨਹੀਂ ਰਹੇ, ਪਿਆਰ ਲੈ ਨਹੀਂ ਰਹੇ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ। ਸੋ ਸੇਵਾ ਥੋਰੀ ਮੰਗਣ ਬਹੁਤਾ, ਰਹਿਣਾ ਪਾਵੈ ਕਹੀਏ ਬਹੁਤਾ। ਸੋ ਕਹਿੰਦੇ ਸੇਵਾ ਥੋੜ੍ਹੀ ਹੈ ਸਾਡੀ, ਮੰਗਦੇ ਬਹੁਤ ਕੁਛ ਆ। ਇਸ ਤਰ੍ਹਾਂ ਕਰਕੇ ਜੇ ਹੱਥੀਂ ਵੀ ਸੇਵਾ ਕਰੀ ਜਾਵੇ ਨਾ, ਨਾਮ ਸਿਮਰਨ ਭਾਵੇਂ ਘੱਟ ਹੋ ਜੇ, ਜਿਨ੍ਹਾਂ ਦੀ ਅਵਸਥਾ ਨਹੀਂ ਬਣੀ, ਉਹ ਤੁਸੀਂ ਨਾਮ ਸਿਮਰਨ ਸੇਵਾ ਜਿਹੜੇ ਬੰਦੇ ਸੇਵਾ ਕਰਨ ਵਾਲੇ ਨੇ ਕਰ ਸਕਦੇ ਨੇ, ਉਹ ਹੱਥੀਂ ਸੇਵਾ ਕਰਿਆ ਕਰੋ। ਦੇਖਿਓ ਦਿਨੋਂ ਦਿਨ ਰੰਗ ਭਾਗ ਲੱਗਣੇ। ਗੁਰੂ ਘਰ ਦੀ ਸੇਵਾ, ਪਹਿਲਾਂ ਤਾਂ ਸੇਵਾ ਬਹੁਤ ਹੁੰਦੀਆਂ, ਲੱਕੜਾਂ ਲਿਆਉਣੀਆਂ, ਗੁਰੂ ਘਰ ਦੀ ਚਿਣਾਈ ਕਰਨੀ, ਇਮਾਰਤਾਂ ਬਣਦੀਆਂ। ਹੁਣ ਤਾਂ ਲੋਕ ਕੰਮ ਠੇਕੇ ਤੇ ਦੇਣ ਲੱਗ ਪਏ। ਇਹਨਾਂ ਚੀਜ਼ਾਂ ਨਾਲ ਸਾਨੂੰ ਫਲ ਮਿਲਣਾ, ਸਾਨੂੰ ਕੰਮ ਕਰਨ ਦੀ, ਸੇਵਾ ਕਰਨ ਦੀ ਆਦਤ ਪੈਣੀ ਸੀ। ਉਹ ਜਿਹੜੀ ਆਦਤ ਕੀ ਪੈਣੀ ਸੀ, ਅਸੀਂ ਕੰਮ ਠੇਕਿਆਂ ਠੱਲਿਆਂ ਤੇ ਕਰਾਉਣ ਲੱਗ ਪਏ, ਠੇਕਾ ਦੇ ਦਿੰਦੇ ਹਾਂ, ਮਜ਼ਦੂਰ ਆ ਜਾਂਦੇ ਨੇ ਵਿਚਾਰੇ, ਕੰਮ ਕਰੀ ਜਾਂਦੇ ਨੇ, ਦਿਹਾੜੀ ਲੈ ਜਾਂਦੇ ਨੇ, ਪਰ ਸਾਡਾ ਜੀਵਨ ਨਹੀਂ ਬਣ ਰਿਹਾ ਅੱਜ ਕੱਲ੍ਹ। ਇਸ ਕਰਕੇ ਗੁਰੂ ਦੀ ਖੁਸ਼ੀ ਤੋਂ ਅਸੀਂ ਜਾਣੀ ਕਿ ਸੱਖਣੇ ਰਹਿ ਜਾਂਦੇ ਹਾਂ। ਸੋ ਬੇਨਤੀ ਹੈ, ਵਾਹਿਗੁਰੂ ਵਾਹਿਗੁਰੂ ਮੂੰਹੋਂ ਕਹੋ, ਝਾੜੂ ਪੋਚਾ ਕਰੋ, ਮਾਂਜਾ ਮਾਰੋ ਗੁਰੂ ਘਰ ਦੇ ਵਿੱਚ, ਜਿਸ ਤਰ੍ਹਾਂ ਦੇ ਬਹੁਤ ਹੀ ਜ਼ਿਆਦਾ ਫਲ ਮਿਲਦਾ ਪਿਆਰਿਓ, ਜਿਨ੍ਹਾਂ ਨੇ ਅਜਮਾ ਕੇ ਦੇਖੀ ਹੈ ਨਾ। ਇੱਕ ਬੰਦੇ ਨੂੰ ਮੈਂ ਅਜਮਾ ਕੇ ਦੇਖਿਆ, ਕਦੇ ਮੈਂ ਵੀਡੀਓ ਵਿੱਚ ਜ਼ਿਕਰ ਕਰਾਂਗਾ ਕਦੇ, ਉਹਨੂੰ ਬਹੁਤ ਵੱਡਾ ਰੋਗ ਸੀਗਾ, ਸਿਰਫ ਉਹਨੇ ਸੇਵਾ ਕਰ ਕਰਕੇ ਹੀ ਜਾਣੀ ਕਿ ਸੱਚੇ ਪਾਤਸ਼ਾਹ ਮਹਾਰਾਜ ਦੀ ਖੁਸ਼ੀ ਪ੍ਰਾਪਤ ਕੀਤੀ, ਬਹੁਤ ਵੱਡਾ ਰੋਗ ਉਹਦਾ ਖਤਮ ਹੋ ਗਿਆ। ਸੇਵਾ 'ਚ ਬਹੁਤ ਤਾਕਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।